ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਹੁਣੇ ਹੁਣੇ cm Bhagwant ਮਾਨ ਨੇ 2024 ਦੀਆਂ ਗ਼ਜ਼ਟਿਡ ਛੁੱਟੀਆਂ ਦਾ ਵੱਡਾ ਐਲਾਨ ਕਰ ਦਿੱਤਾ। 2024 'ਚ ਸਭ ਤੋਂ ਵੱਧ ਛੁੱਟੀਆਂ ਸੂਚੀ ਜਾਰੀ ਹੋਈ ਆ। ਸੋ ਕਿਹੜੇ ਕਿਹੜੇ ਦਿਨ ਛੁੱਟੀ ਹੋਵੇਗੀ, ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੀ ਲਿਸਟ ਜਾਰੀ ਹੋਈ ਆ। ਸੋ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਹਾਂਜੀ, ਤੁਸੀਂ ਪੰਜਾਬ ਸਰਕਾਰ ਵੱਲੋਂ 2024 ਦੀਆਂ ਗ਼ਜ਼ਟਿਡ ਛੁੱਟੀਆਂ ਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਜਾਰੀ ਕਰ ਦਿੱਤਾ। ਸੋ ਜਿਹੜੀ ਪੂਰੀ ਲਿਸਟ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹਦੇ ਵਿੱਚ ਸ਼ਨੀਵਾਰ ਅਤੇ ਐਤਵਾਰ ਦੀਆਂ ਛੁੱਟੀਆਂ ਵੀ ਜਿਹੜੀਆਂ ਨੇ ਸ਼ਾਮਿਲ ਨੇ। ਸੋ ਜਿਹੜੀ 2024 ਦੀ ਪਹਿਲੀ ਛੁੱਟੀ ਹੋਵੇਗੀ ਉਹ ਹੋਏਗੀ ਜੀ ਜਨਮ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹੜੀ ਕਿ 17 ਜਨਵਰੀ ਬੁੱਧਵਾਰ ਨੂੰ ਹੋਵੇਗੀ। ਉਸ ਤੋਂ ਬਾਅਦ ਗਣਤੰਤਰ ਦਿਵਸ 26 ਜਨਵਰੀ, ਜਨਮ ਦਿਵਸ ਸ੍ਰੀ ਗੁਰੂ ਰਵਿਦਾਸ ਜੀ 24 ਫਰਵਰੀ, ਜਿਹੜੀ ਕਿ ਸ਼ਨੀਵਾਰ ਦੀ ਛੁੱਟੀ ਹੋਵੇਗੀ। ਇਸ ਤੋਂ ਬਾਅਦ ਮਹਾਸ਼ਿਵਰਾਤਰੀ 8 ਮਾਰਚ, ਸ਼ਹੀਦੀ ਦਿਵਸ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਜੀ 23 ਮਾਰਚ, ਹੋਲੀ ਦੀ ਹੋਵੇਗੀ 25 ਮਾਰਚ ਨੂੰ, ਗੁੱਡ ਫਰਾਈਡੇ 29 ਅਪ੍ਰੈਲ, ਜਨਮ ਦਿਵਸ ਸ਼੍ਰੀ ਨਾਭਾ ਦਾਸ ਜੀ 8 ਅਪ੍ਰੈਲ, ਈਦ ਉਲ ਫਿਤਰ 11 ਅਪ੍ਰੈਲ, ਵਿਸਾਖੀ 13 ਅਪ੍ਰੈਲ, ਜਨਮ ਦਿਨ ਡਾਕਟਰ ਭੀਮ ਰਾਓ ਅੰਬੇਦਕਰ 14 ਅਪ੍ਰੈਲ, ਰਾਮਨੌਮੀ 17 ਅਪ੍ਰੈਲ, ਮਹਾਵੀਰ ਜਯੰਤੀ 21 ਅਪ੍ਰੈਲ, ਮਈ ਦਿਵਸ ਹੋਵੇਗਾ 1 ਮਈ ਨੂੰ, ਭਗਵਾਨ ਪਰਸ਼ੂਰਾਮ ਜਯੰਤੀ 10 ਮਈ, ਸ਼ਹੀਦੀ ਦਿਵਸ ਸ੍ਰੀ ਗੁਰੂ ਅਰਜਨ ਦੇਵ ਜੀ 10 ਜੂਨ, ਈਦ ਉਲ ਜ਼ੁਹਾ ਬਕਰੀਦ 17 ਜੂਨ, ਕਬੀਰ ਜਯੰਤੀ 22 ਜੂਨ, ਸੁਤੰਤਰਤਾ ਦਿਵਸ 15 ਅਗਸਤ, ਜਨਮ ਅਸ਼ਟਮੀ 26 ਅਗਸਤ, ਜਨਮ ਦਿਵਸ ਮਹਾਤਮਾ ਗਾਂਧੀ ਜੀ 2 ਅਕਤੂਬਰ, ਮਹਾਰਾਜ ਅਗਰਸੈਨ ਜਯੰਤੀ 3 ਅਕਤੂਬਰ, ਦੁਸਹਿਰਾ 12 ਅਕਤੂਬਰ, ਜਨਮ ਦਿਵਸ ਮਹਾਰਿਸ਼ੀ ਵਾਲਮੀਕ ਜੀ 17 ਅਕਤੂਬਰ, ਦੀਵਾਲੀ 31 ਅਕਤੂਬਰ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਵਿਸ਼ਵਕਰਮਾ ਦਿਵਸ 1 ਨਵੰਬਰ, ਗੁਰਪੁਰਬ ਗੁਰੂ ਨਾਨਕ ਦੇਵ ਜੀ 15 ਨਵੰਬਰ, ਸ਼ਹੀਦੀ ਦਿਵਸ ਸਰਦਾਰ ਕਰਤਾਰ ਸਿੰਘ ਸਰਾਭਾ 16 ਨਵੰਬਰ, ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ 6 ਦਸੰਬਰ, ਕ੍ਰਿਸਮਸ ਦਿਵਸ 25 ਦਸੰਬਰ, ਸ਼ਹੀਦ ਸਭਾ ਸ੍ਰੀ ਫਤਿਹਗੜ੍ਹ ਸਾਹਿਬ 27 ਦਸੰਬਰ, ਜਿਹੜੀਆਂ ਕਿ ਇਹ ਛੁੱਟੀਆਂ ਹੋਣਗੀਆਂ। ਇਸ ਤੋਂ ਬਿਨਾਂ ਹੋਰ ਛੁੱਟੀਆਂ ਜਿਵੇਂ ਕਿ ਨਵਾਂ ਸਾਲ 1 ਜਨਵਰੀ, ਲੋਹੜੀ 13 ਜਨਵਰੀ, ਭਗਵਾਨ ਆਦੀਨਾਥ ਜੀ ਨਿਰਵਾਣ ਦਿਵਸ 9 ਫਰਵਰੀ, ਬਸੰਤ ਪੰਚਮੀ 14 ਫਰਵਰੀ, ਅੰਤਰਰਾਸ਼ਟਰੀ ਮਹਿਲਾ ਦਿਵਸ 8 ਮਾਰਚ, ਹੋਲਾ ਮਹੱਲਾ 26 ਮਾਰਚ, ਬੁੱਧ ਪੂਰਨਿਮਾ 23 ਮਈ, ਨਿਰਮਲਾ ਇਕਾਦਸ਼ੀ 18 ਜੂਨ, ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ 29 ਜੂਨ, ਮੁਹੱਰਮ 17 ਜੁਲਾਈ, ਸ਼ਹੀਦੀ ਦਿਹਾੜਾ ਸ਼ਹੀਦ ਊਧਮ ਸਿੰਘ, 31 ਜੁਲਾਈ ਪਹਿਲਾ ਪ੍ਰਕਾਸ਼ ਪੁਰਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 4 ਸਤੰਬਰ ਜਨਮ ਦਿਵਸ ਬਾਬਾ ਜੀਵਨ ਸਿੰਘ ਜੀ, 5 ਸਤੰਬਰ ਸੰਮਤਸਰੀ ਦਿਵਸ, 7 ਸਤੰਬਰ ਸਾਰਾਗੜ੍ਹੀ ਦਿਵਸ, 12 ਸਤੰਬਰ ਜਨਮ ਦਿਹਾੜਾ ਬਾਬਾ ਸ਼੍ਰੀ ਚੰਦ ਜੀ, 12 ਸਤੰਬਰ ਜਨਮ ਦਿਵਸ ਪੈਗੰਬਰ ਮੁਹੰਮਦ ਸਾਹਿਬ, 16 ਸਤੰਬਰ ਅਨੰਤ ਚਤੁਰਦਸ਼ੀ, 17 ਸਤੰਬਰ ਜਨਮ ਦਿਵਸ ਸ੍ਰੀ ਭਗਤ ਸਿੰਘ ਜੀ, 28 ਸਤੰਬਰ ਜਨਮ ਦਿਵਸ ਬਾਬਾ ਬੰਦਾ ਸਿੰਘ ਬਹਾਦਰ, 16 ਅਕਤੂਬਰ ਗੁਰਪੁਰਬ ਸ੍ਰੀ ਗੁਰੂ ਰਾਮਦਾਸ ਜੀ, 19 ਅਕਤੂਬਰ ਕਰਵਾ ਚੌਥ, 20 ਅਕਤੂਬਰ ਨਵਾਂ ਪੰਜਾਬ ਦਿਵਸ, 1 ਨਵੰਬਰ ਗੋਵਰਧਨ ਪੂਜਾ, 2 ਨਵੰਬਰ ਗੁਰਗੱਦੀ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 3 ਨਵੰਬਰ ਛਠ ਪੂਜਾ, 7 ਨਵੰਬਰ ਜਨਮ ਦਿਹਾੜਾ ਸੰਤ ਨਾਮਦੇਵ ਜੀ, 12 ਨਵੰਬਰ ਸ਼ਹੀਦੀ ਦਿਵਸ ਸ੍ਰੀ ਫਤਿਹਗੜ੍ਹ ਸਾਹਿਬ, 25 ਤੇ 26 ਦਸੰਬਰ ਜਿਹੜੀਆਂ ਇਹ ਛੁੱਟੀਆਂ ਦਾ ਐਲਾਨ ਆ ਜਿਹੜਾ 2024 ਦਾ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਸੂਚੀ ਆ ਜਾਰੀ ਕੀਤੀ ਗਈ ਆ। ਸੋ ਜਿਹੜੀ ਵੱਡੀ ਜਾਣਕਾਰੀ ਛੁੱਟੀਆਂ ਨੂੰ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਿਆ। ਸੋ ਮਿਲਦੇ ਹਾਂ ਹੋਰ ਅਪਡੇਟ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।